ਬਿਨਾ ਬਦਲੇ ਬਿਨਾ ਜੱਟ ਜਜ਼ਬਾ ਸੱਚ ਕਾ ਲਈ ਸੱਚ ਦਿਖਾਤੇ ਹੈ ਆਵਾ ਮਾ ਬੌ ਸਰਪੈਂਚਾ ਦਾ ਮੰਗਾਵਾ ਏ ਇਹ ਆਪਣੇ ਦਾਣੇ ਗੱਡੀ ਚ ਲਾ ਦੇ ਹੀ ਉਹ ਮੁੜਿਆ ਨੇ ਆਣ ਕੇ ਤੈਨੂੰ ਗੋਲੀ ਮਾਰਤੀ ਆ ਆਨ ਨੂੰ ਇਨਸਾਫ ਚਾਹੀਦਾ ਅਸੀਂ ਬਸ ਉਹਨੂੰ ਅੱਗ ਲਾਉਣੀ ਹੈ ਜਿਦ ਤਰਾ ਮੇਰਾ ਭਰਾ ਪਿਆਣਾ ਅਸੀਂ ਵੀ ਉਹਨੂੰ ਇਤਰਾ ਹੀ ਫੋਕਣਾ ਵਾ ਠੀਕ ਆ ਨਾ ਆਟਾ ਕੋਈ ਉਹਨਾਂ ਨਾਲ ਇਨਸਾਫ ਨਹੀਂ ਆਈ ਉਹਨੂੰ ਬਸ ਮਾਰਨਾ ਵੰਨੂ ਹੀ ਕੋਣ ਬੰਦਾ ਉਹ ਪਤਾ ਨਹੀਂ ਆ ਬੰਦਾ ਹੁਣ ਉਹ ਮੁੰਡੇ ਗਏ ਆ ਲੱਭਣ ਜੇ ਲੱਭ ਗਿਆ ਤਾਂ ਸਾਹਮਣੇ ਲਿਆ ਕੇ ਟੋਕਣਾ ਉਹ ਜਾਣੇ ਕਿੱਥੇ ਲੈ ਕੇ ਜਾ ਰਹੇਗੇ ਜਾਣੇ ਮੰਡੀ ਲੈ ਕੇ ਜਾਣਦੇ ਸਾਈਲਰ ਚ ਹਾਂਜੀ ਇਹ ਕੀ ਕੰਮ ਕਰਦੇ ਇਹ ਇਹ ਮੁੰਡੇ ਇਹਨਾਂ ਦੇ ਡਰਾਈਵਰ ਆਪਣੀਆਂ ਗੱਡੀਆਂ ਹੱਡੀਆਂ ਕੇਦੀ ਗੱਡੀ ਨਹੀਂ ਚਲਾਉਂਦੇ ਉਹ ਆਪਣੀਆਂ ਗੱਡੀਆਂ ਲੈ ਕੇ ਜਾਣਦੇ ਆ ਬਾਜੀ 4-5 ਗੱਡੀਆਂ ਵੱਡੀਆਂ ਹੈ ਤੁਹਾਨੂੰ ਕਿਦਾ ਪਤਾ ਕਦ ਗੋਲੀ ਵਜੀ ਇਹ ਹੁਣ ਸਾਨੂੰ ਕੋਣ ਗਏ ਛੋਟਾ ਪਤੀਆ ਮੇਰੇ ਦੀ ਮਗਰ ਗੱਡੀ ਹੀ ਉਹ ਕਿਤੇ ਗਾਂ ਹੋਣ ਲੱਗਾ ਤਾਂ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਟੱਡੇ ਚ ਜਿੰਨਾ ਤੱਕ ਨੌਣਾ ਨੇ ਹਸਪੀਟਲ ਦੇ ਹੋਲ ਦੇ ਲਈ ਅੰਦਾਵਾ ਨੇ ਚ ਮੇਰੇ ਸਾਥ ਮੁੱਕ ਗਏ ਆ ਮੇਰਾ ਛੋਟਾ ਪਤੀ ਆ ਨਾਲ ਆ ਵੇਖੋ ਇਹ ਵੀ ਵਿਚਾਰਾ ਦਫਤਰ ਚ ਡਿਊਟੀ ਕਰਦਾ ਵਾ ਥੋਨੇ ਚ ਉਹ ਵੀ ਵਿਚਾਰਾ ਲਿ ਬੜਿਆ ਤੇ ਬੜਿਆ ਵੀ ਪਹੁੰਚਿਆ ਹੁੰਦਾ ਸਾਹਨੇ ਆਏ ਮੇਰੇ ਪਰਾਨ ਨੂੰ ਸਾਫ ਚਾਹੀਦਾ ਬਸ ਇਹ ਡਰਾਈਵਰ ਕੰਮ ਕਰਦੀ ਇਹ ਆਪਣੀ ਡਰਾਈਵਰੀ ਆਪਣੇਆਂ ਗੱਡੀਆਂ ਸਾਡੀਆਂ ਛੇ ਗੱਡੀਆਂ ਸਾਡੀਆਂ ਆਪੇ ਡਰਾਈਵਰ ਇਹ ਘਟਨਾ ਮਿੱਠੇ ਕਿਤੇ ਸੇਲਰ ਲੱਗੇ ਹੋਈ ਹੈ ਨਾ ਗਦਾਮਾਂ ਦੇ ਸਾਹਮਣੇ ਹੋਈ ਆ ਇਹ ਸਰਪੰਚ ਦਾ ਮੋੜਾ ਕੋਈ ਹਾਂਜੀ ਆਡਾ ਪਿਓ ਜਿਹੜਾ ਸਰਪੰਚ 15 ਸਾਲ ਸਰਪੰਚੀ ਕੀਤੀ ਬਹੁਤ ਸਰਪੰਚਰ ਨੂੰ ਨਾ ਪਿੰਡ ਰੋ ਰਿਆ ਦਾ ਗੱਡੀ ਦੀ ਚਾਚਾ ਜੀ ਦੀ ਬਿਲਕੁਲ ਸਹੀ ਆ ਉਹਦਾ ਡਰਾਈਵਰ ਦੇ ਸਾਇਨ ਆਰਤੀਆ ਡਰਾਈਵਰ ਦੇ ਗਲਤ ਗੱਡੀ ਵਾਰੀ ਆ ਟਾਇਰ ਪਾੜ ਗਿਆ ਜੀ ਹੱਥੋ ਫਾਈ ਹੋ ਗਏ ਆ ਫੈਸਲਾ ਹੋ ਗਿਆ ਵੀ ਕੋਈ ਗੱਲ ਨਹੀਂ ਜੀ ਮੁੜ ਕੇ ਉਹਨੇ ਆ ਆਰਤੀਆ ਦੇ ਡਰਾਈਵਰ ਨੇ ਬਾਪਲੇ ਮਾਲਕ ਨੂੰ ਛੱਡਿਆ ਵਾ ਦੋ ਕਾਡੀਆਂ ਆਈਆਂ ਵਾ ਉਹਨਾਂ ਹੰਦੇ ਹੱਥੋ ਫਾਈ ਹੋਏ ਆ ਛੋਜਾ ਹੰਦੇ ਉਹਨੇ ਗੋਲੀਆਂ ਮਾਰੀਆਂ ਵਾ ਹਰਪਾਲ ਸਿੰਘ ਦਾ ਨਾਮ ਆ ਬਾਹਰਕਾਰ ਦੀ ਫੋਟੋ ਵਾ ਇਹਦੇ ਵਿੱਚ ਉਹਨਾਂ ਗੋਲੀਆਂ ਮਾਰੀਆਂ ਤੇ ਭੱਜ ਗਏ ਆ ਜੀ ਬੋਲੀ ਹਰਪਾਲ ਸਿੰਘ ਨਾਂ ਦੇ ਬੰਦੇ ਨੇ ਹਾਂਜੀ ਹਾਂਜੀ ਫੋਟੋ ਆਈ ਹੋਈ ਤੇ ਡਰਾਈਵਰ ਆ ਜਿਹੜਾ ਸੀ ਕਿੰਨੇ ਬੰਦੇ ਸੀ ਉਹ ਫੋਟੋ ਸ਼ੋ ਕਰ ਕਿੰਨੇ ਜਣੇ ਸੀ ਉਹ ਚਾਰ ਜਣੇ ਸੀ ਜੀ ਆਰਤੀ ਕਿਹੜਾ ਸੀ ਨਾਲ ਉਹਦਾ ਨਾਮ ਹਰਪਾਲ ਸਿੰਘ ਜੀ ਆਰਤੀ ਨਾਮ ਹਾਂਜੀ ਹਾਂਜੀ ਆਰਤੀ ਕਾਚਾ ਨਾਸਾਇਨ ਜੀ ਦਾ ਕੀ ਮੰਗ ਕਰਦੇ ਹੋ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਨੂੰ ਸਾਫ ਚਾਹੀਦਾ ਜੀ ਇਹਨੂੰ ਨਹੀਂ ਨਹੀਂ ਇਹ ਕੱਡੀਆਂ ਨੂੰ ਅੱਗ ਲਾਵਾਂਗੇ ਲੱਦੇ ਲਵਾ ਕੇ ਸਮਝਾ ਲਓ 얘 ਦੇ ਨੂੰ ਸਿੱਧੀ ਗੱਲ ਹੈ ਕਿ ਕਾਰ ਕਿੰਨੇ ਕੀਤੀ ਹੈ ਹਾਂਜੀ ਜਿਹੜੀ ਗੱਡੀ ਆ ਜਿਹੜਾ ਚਾਚਾ ਜੀ ਉਹਨਾਂ ਨੂੰ ਪਤਾ ਲੱਗਾ ਵੀ ਡੈਥ ਹੋ ਗਈ ਫੇਰ ਐ ਗੁੱਸੇ ਜਾ ਕੇ ਪੰਨ ਤੋੜ ਉਹਨਾਂ ਦੀਆਂ ਗੱਡੀਆਂ ਹਾਂਜੀ ਉਹਨਾਂ ਦੀਆਂ ਗੱਡੀਆਂ ਆ ਅਸਲਾ ਕਿੱਥੋਂ ਉਹਨਾਂ ਚੋਂ ਜਾਂਦਾ ਸੀ ਉਸ ਪ੍ਰਦਰਸ਼ਨ ਕਿਈ ਕਰਨ ਲਿਆ ਵਾ ਕਿੰਨਾ ਅਸਲਾ ਸੀ ਉਹਨਾਂ ਕੋਲ ਹਾਂਜੀ ਇੱਕੋ ਅਸਾਂ ਦੇ ਜੀ ਬਾਕੀ ਤੂੰ ਆਹ ਵੇਖੋ ਗੱਡੀ ਚ ਪਈਆਂ ਵਾ ਕਿਰਪਾਨਾਂ ਹੀ ਗੰਡਾਸੀਆਂ ਜੀ ਉਹ ਉੱਥੇ ਥਾਣੇ ਲੈ ਗਏ ਇਹਨਾਂ ਦੇ ਜੀ ਕਿਹੜਾ ਹਥਿਆਰ ਕਿਹੜਾ ਸੀ ਉਹਨਾਂ ਕੋਲ ਪੈਸਾ ਹੀ ਆ ਪਿਸਟਲ ਹੀ ਇੱਕ ਜੀ ਅੱਜ ਐਫਸੀਆਈ ਦੇ ਗੋਦਾਮਾਂ ਦੇ ਬਾਹਰ ਕਣਕ ਦੇ ਭਰੇ ਹੋਏ ਟਰੱਕ ਖੜੇ ਸੀ ਉਹ ਵਨ ਬਾਏ ਵਨ ਅੰਦਰ ਜਾ ਕੇ ਖਾਲੀ ਹੁੰਦੇ ਸੀ ਟਰੱਕ ਨੂੰ ਗੋਦਾਮ ਦੇ ਅੰਦਰ ਜਾਣ ਵਾਸਤੇ ਇੱਕੋ ਹੀ ਰਸਤਾ ਸੀ ਗੇਟ ਤੋਂ ਦੋ ਟਰੱਕਾਂ ਵਾਲੇ ਆਫਿਸ ਤੋਂ ਐਂਟਰ ਕਰਨ ਤੋਂ ਆਫਿਸ ਚ ਲੜਕਾ ਐਸੀ ਲੜਾਈ ਦੌਰਾਨ ਗੋਲੀ ਚੱਲਣ ਕਰ ਇੱਕ ਟਰੱਕ ਡਰਾਈਵਰ ਮੱਖਣ ਮਸੀਹ ਦੀ ਮੌਤ ਹੋ ਗਈ ਜੇ ਇਹ ਸਬੰਧ ਵਿੱਚ ਆਫੇਰ ਨੰਬਰ 77332 ਆਪੀਸੀ ਚੰਤੀ ਆਈ 332 ਚੰਤੀ ਆਈਪੀਸੀ 25 ਤਹਿਤ ਨਾਮ ਰਾਮੇਸ਼ ਪਰਚਾ ਦਰਜ ਕਰ ਲਿਆ ਗਿਆ ਤੇ ਦੋਸ਼ੀਆਂ ਨੂੰ ਜਲਦ ਜਲਦ ਗ੍ਰਿਫਤਾਰ ਕੀਤਾ ਜਾਵੇ ਕਿੰਨੇ ਦੋਸ਼ੀ ਆ ਦੇ ਇਹਦੇ ਵਿੱਚ ਤਿੰਨ ਦੋਸ਼ੀ ਆ ਜੀ ਕੌਣ ਕੌਣ ਨੇ ਇਹਨਾਂ ਵਿੱਚ ਹੈ ਜੀ ਇੱਕ ਅਮਨਦੀਪ ਪੁੱਤਰ ਬਨਾਰਸੀ ਦਾਸ ਵਾਸੀ ਮੁੰਮੂ ਦਾਹਾਂਪੁਰ ਦੂਸਰਾ ਹੈਗਾ 사ਜਨ ਪੁੱਤਰ ਅਸ਼ੋਕ ਕੁਮਾਰ ਵਾਸੀ ਟੈਂਟ ਕੁਲਾ ਤੀਜਾ ਹੈਗਾ ਹਰਪਾਲ ਸਿੰਘ ਪੁੱਤਰ ਮਲਖਾ ਸਿੰਘ ਵਾਸੀ ਮਟੰਮ ਆ ਡਰਾਈਵਰ ਦੇ ਨਾਲ ਨਹੀਂ ਇਹਨਾਂ ਚ ਇੱਕ ਡਰਾਈਵਰ ਦਾ ਦੋ ਆਰਟੀ ਹੈ ਇਹਨਾਂ ਜ਼ਰੂਰ ਜਲਦੀ ਜਲਦੀ ਪਤਾ ਕੀਤਾ